ਚੈਂਪੀਅਨਸ਼ਿਪ ਛੱਡਿਆ ਨਹੀਂ ਜੀ ਕੋਈ 12-13 ਸਾਲ।
ਅੱਛਾ ਜੀ।
ਹਾਂਜੀ, ਪਹਿਲਾਂ ਇਹ ਖੇਡਦੇ ਰਹੇ, ਫਿਰ ਅਸੀਂ ਰਲ ਗਏ ਇਹਨਾਂ ਨਾਲ। ਮੈਂ ਜਾਫੀ ਸੀਗਾ, ਕੋਡਾ ਆਪਣਾ ਰੇਡਰ ਸੀ।
ਹਾਂਜੀ, ਹਰਕੇਵਲ ਕੌਡਾ ਜੀ।
ਮੈਨੂੰ 1500 ਰੁਪਏ ਦਿੱਤਾ ਜੀ ਬਾਦਲ ਨੇ ਉੱਥੋਂ। ਤੇ ਅਸੀਂ ਦੇਵੀ ਦਿਆਲ ਉਹਨਾਂ ਦੀ ਪਿੰਡ ਦੀ ਟੀਮ ਨਾਲ ਵੀ ਖੇਡੇ ਜੀ।
ਨਾਲ ਖੇਡੇ ਹੋ ਕਿ ਉਹਨਾਂ ਦੇ ਸਾਹਮਣੇ ਟੱਕਰ ਦਿੱਤੀ ਹੈ ਜੀ?
ਸਾਪਰ ਜੀ ਆਪੋਜੀਟ।
ਤੇ ਕਿਹੜੇ ਕਿਹੜੇ ਨੇ ਫਿਰ ਜਿਨ੍ਹਾਂ ਨੂੰ ਗੁੱਟ ਫੜ ਕੇ ਖੜਾਇਆ ਜੀ?
ਗੁੱਟ ਤਾਂ ਜੀ ਛੱਡੇ ਦਿਓ ਤੁਸੀਂ ਗੱਲ, ਛੱਡਿਆ ਨਹੀਂ ਜੀ ਕੋਈ। ਟੀਕੇ ਤੁਹਾਨੂੰ ਮੈਂ ਹਾਲੇ ਤਾਈਂ ਦੇਖਿਆ ਨਹੀਂ ਜੀ ਟੀਕਾ ਲਾਉਂਦਾ ਕੋਈ, ਕਿੱਦਾਂ ਲੱਗਦੇ ਨੇ। ਪਾਣੀ ਪੀਣ ਵਾਲੇ ਕੋਕ ਦੇ ਵਿੱਚ ਭੰਨ ਕੇ ਬੋਤਲਾਂ ਦੋ ਦਿਨ ਪੀ ਜਾ ਵੀ ਘੁੱਟ ਕਬੱਡੀ ਪਾਈ ਆ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau, ਤੁਸੀਂ ਵੇਖ ਰਹੇ ਹੋ Rang Punjab De. ਸੋ ਦੋਸਤੋ, ਅੱਜ ਆਪਾਂ ਜਿਸ ਖਿਡਾਰੀ ਦੀ ਗੱਲ ਕਰਨੀ ਆ ਨਾ, ਉਹਨਾਂ ਦੇ ਬਹੁਤ ਚਰਚੇ ਰਹੇ ਨੇ ਆਪਣੇ ਸਮੇਂ ਦੇ ਵਿੱਚ, ਜੋ ਕਿ ਜ਼ਿਲ੍ਹਾ ਲੁਧਿਆਣਾ ਨੂੰ ਬਿਲੋਂਗ ਕਰਦੇ ਸੀ, ਜਿਨ੍ਹਾਂ ਦਾ ਪਿੰਡ ਘਣਗਸਾਂ। ਪਰ ਘਣਗਸ ਦੇ ਖਿਡਾਰੀ ਤਾਂ ਕਈ ਸੀ, ਪਰ ਹੁਣ ਆਪਾਂ ਨੇ ਜਿਹਦੀ ਗੱਲ ਕਰਨੀ ਆ ਉਹ ਸੀ ਸਰਦਾਰ ਦਲਵਾਰਾ ਸਿੰਘ ਜੀ, ਜਿਨ੍ਹਾਂ ਨੂੰ ਗਰਾਊਂਡਾਂ ਦੇ ਵਿੱਚ ਬੋਲਾ ਘਣਗਸ ਦੇ ਨਾਂ ਕਰਕੇ ਜਾਣਿਆ ਜਾਂਦਾ ਸੀ। ਗੱਲ ਕਰੀਏ ਤਾਂ ਅੱਜ ਕੱਲ੍ਹ ਉਹ ਇੰਗਲੈਂਡ ਦੇ ਵਿੱਚ ਵਸੇ ਹੋਏ ਆ। ਆਓ ਫਿਰ ਆਪਾਂ ਕਰਦੇ ਹਾਂ ਗੱਲਬਾਤ ਮਾਂ ਖੇਡ ਕਬੱਡੀ ਦੇ ਇਸ ਮਹਾਨ ਜਾਫੀ ਦੇ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਸੋ ਵਧੀਆ ਲੱਗ ਰਿਹਾ ਜੀ ਤੁਹਾਡੇ ਦਰਸ਼ਨ ਕਰਕੇ, ਕਿਉਂਕਿ ਇੱਛਾ ਰਹਿੰਦੀ ਹੈ ਕਿ ਅਸੀਂ ਪੁਰਾਣੇ ਪਲੇਅਰਾਂ ਨੂੰ ਮਿਲੀਏ, ਕਿਉਂਕਿ ਲੋਕਾਂ ਨੇ ਤੁਹਾਡੇ ਨਾਂ ਸੁਣੇ ਆ, ਕੋਈ ਤਾਰਾ ਸੀ, ਕੋਈ ਬੋਲਾ ਸੀ, ਕੋਈ ਜੀਤੀ ਸੀ, ਹੈ ਨਾ, ਵੀ ਇਹ ਖਿਡਾਰੀ ਹੁੰਦੇ ਸੀ, ਤਕੜੇ ਹੁੰਦੇ ਸੀ।
ਹਾਂਜੀ ਹਾਂਜੀ
ਜਿਨ੍ਹਾਂ ਨੇ ਦੇਖਿਆ ਉਹ ਗੱਲ ਵੱਖਰੀ ਆ, ਪਰ ਉਹ ਵੀ ਹੁਣ ਦੇਖਣ ਨੂੰ ਤਰਸਦੇ ਨੇ। ਅੱਜ ਵਧੀਆ ਲੱਗ ਰਿਹਾ।
ਹਾਂਜੀ
ਸੋ ਆਪਾਂ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ।
ਹਾਂਜੀ।
ਸੋ ਸਭ ਤੋਂ ਪਹਿਲਾਂ ਤਾਂ ਇਹੀ ਤੁਸੀਂ ਆਪਣੇ ਪਰਿਵਾਰ ਬਾਰੇ, ਪਰਿਵਾਰਕ ਪਿਛੋਕੜ ਬਾਰੇ ਤੇ ਪਿੰਡ ਬਾਰੇ ਦੱਸੋ
ਪਰਿਵਾਰ ਮੇਰਾ ਜੰਪਾਰ ਉੱਥੇ ਜੀ ਪਿੰਡ ਦੇ ਸਾਡੇ ਦਾ, ਕਣਕਸਾਂ ਦਾ।
ਜੀ।
ਕਣਕਸਾਂ। ਫਿਰ ਉੱਥੋਂ ਮੈਂ ਫਿਰ ਪਿੰਡ ਦੀ ਸਾਡੇ ਦੀ ਟੀਮ ਜ਼ਿਆਦਾ ਤੀ ਤਕੜੀ।
ਜਨਮ ਕਿਹੜੇ ਸੰਨ 'ਚ ਹੋਇਆ ਤੁਹਾਡਾ ਜੀ?
ਜਨਮ ਮੇਰਾ ਆਪਣੇ 2/12/48 2 'ਚ ਹੋਇਆ ਜੀ।
ਜੀ
ਹਾਂਜੀ, 70 ਸਾਲ ਤੋਂ ਉੱਤੇ ਜੀ ਮੇਰਾ।
ਜੀ ਜੀ ਜੀ।
ਸੱਤ ਮੇਰਾ ਖਿਆਲ 74 ਚੱਲਦਾ ਜੀ ਹੁਣ ਏਜ ਮੇਰੀ।
ਹਾਂਜੀ ਜੀ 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 ਜੀ।
ਹਾਂਜੀ, ਪੜ੍ਹਿਆ ਨਹੀਂ ਜੀ ਮੈਂ ਬਾਹਲਾ ਹੈਗਾ,
ਕਿਉਂ ਸਕੂਲ ਗਏ ਨਹੀਂ ਜੀ?
ਥੋੜ੍ਹਾ ਹੀ ਗਏ ਸੀ, ਧੱਕੇ ਧੁੱਕੇ ਜਿਹੇ ਖਾਧੇ ਜੀ।
ਕਿਉਂ ਨਹੀਂ ਗਏ?
ਬਸ ਕੁਦਰਤ ਨੇ ਜਿੱਦਾਂ ਰੰਗ ਹੁੰਦੇ ਨੇ।
ਨਹੀਂ ਕਿ ਆਪਣਾ ਖੇਡਾਂ ਕਿ ਨਹੀਂ ਜਾਂਦੇ ਸੀ?
ਖੇਡਾਂ ਦੇ ਤਾਂ ਫਿਰ ਇੱਦਾਂ ਪਿੰਡ ਦੀ ਸ਼ੌਂਕ ਕਰਕੇ ਹੀ ਹੋ ਗਿਆ ਜੀ, ਖੇਡਣ ਲੱਗ ਗਿਆ ਮੈਂ।
ਅੱਛਾ,
ਪਹਿਲਾਂ ਮੈਂ <clears throat> ਡੇਢ ਮਣੀ 'ਚ ਖੇਡਦਾ ਹੁੰਦਾ ਜਿੱਦਾਂ ਤੁਹਾਨੂੰ ਦੱਸਿਆ,
ਹਾਂਜੀ।
ਫਿਰ ਹੌਲੀ ਹੌਲੀ ਨਾਲ ਰਲ ਗਏ ਬੰਦੇ।
ਡੇਢ ਮਣੀ ਮਤਲਬ 60 ਕਿਲੋ ਜੀ।
ਹਾਂਜੀ, ਫਿਰ ਉਹ ਖੇਡਦੇ ਰਹੇ, ਫਿਰ ਥੋੜ੍ਹਾ ਜਿਹਾ ਭਾਰ ਵੱਧ ਗਿਆ, ਫਿਰ ਮੈਂ ਓਪਨ 'ਚ ਖੇਡਣ ਲੱਗ ਗਿਆ ਜੀ ਪਿੰਡ ਦੀ।
ਹੂੰ।
ਪਿੰਡ ਦੀ ਟੀਮ ਬਹੁਤ ਤਕੜੀ, ਪੰਜਾਬ ਦੀ ਟੀਮ ਤਕੜੀ ਸੀ ਸਾਡੇ, ਬਹੁਤ ਤਕੜੀ ਜ਼ਿਆਦਾ।
ਹਾਂਜੀ ਹਾਂਜੀ। ਤੁਸੀਂ ਸੀ?
ਫਿਰ ਅਸੀਂ ਰਲ ਗਏ ਜੀ ਉਹਨਾਂ ਨਾਲ।
ਹੂੰ।
ਮੈਂ ਅੰਕਲ ਤਾਰਾ, ਮੇਰਾ ਅੰਕਲ ਆਏ।
ਚਾਚਾ ਜੀ ਨੇ ਤੁਹਾਡੇ ਜੀ।
ਹਾਂ, ਇਹ ਫਿਰ ਅਸੀਂ ਹੋਰ ਰਲ ਗਏ ਬੰਦੇ।
ਪੱਥਰ ਜੀ।
ਹਾਂਜੀ, ਫਿਰ ਨਛੱਤਰ ਲੁਧਿਆਣੇ ਦੇ, ਫਿਰ ਉਹਨੂੰ ਲੈ ਆਉਣਾ ਪਿੰਡਾਂ ਪੁੰਡਾਂ 'ਚ ਖੇਡਣ ਜਾਣਾ।
ਹੂੰ।
ਫਿਰ ਅਸੀਂ ਇੱਦਾਂ ਚੜ੍ਹ ਗਏ, ਫਿਰ ਜ਼ਿਲ੍ਹਾ ਲੈਵਲ 'ਤੇ ਖੇਡਣ ਲੱਗ ਗਏ ਜੀ।
ਅੱਛਾ ਜੀ।
ਦੇਵੀ ਦਿਆਲ ਹੋਣੀ, ਬਾਕੀ ਜਿਹੜੇ ਮੁੰਡੇ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਸੀ, ਸਾਰੇ ਇਕੱਠੇ ਹੋ ਕੇ ਫਿਰ ਇਹਨਾਂ ਨਾਲ ਖੇਡਦੇ ਰਹੇ ਜੀ।
ਹਾਂਜੀ। ਹੂੰ। ਵੀ ਜ਼ਿਲ੍ਹੇ ਦੀ ਟੀਮ ਕਿਹੜੀ ਬਣਦੀ ਤੁਹਾਡੀ?
ਜ਼ਿਲ੍ਹੇ ਦੀ ਸਾਡੀ ਸਾਰੀ ਆਪਣੇ ਦੇਵੀ ਦਿਆਲ, ਦਰਸ਼ਨ, ਇਹ ਦੂਜਾ ਨਛੱਤਰ, ਚਾਰ ਮੁੰਡੇ ਸਾਡੇ ਪਿੰਡ ਦੇ ਪੰਜਾਬ 'ਚ ਖੇਡਦੇ ਸੀ ਜੀ।
ਹੂੰ। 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 ਅੱਛਾ ਜੀ।
ਹਾਂਜੀ,
ਵਾਹ ਜੀ ਵਾਹ।
ਚਾਰ ਮੁੰਡੇ ਫੇਰ ਟੂਰਨਾਮੈਂਟਾਂ ਜ਼ਿਲ੍ਹਿਆਂ 'ਚ ਜਾਂਦੇ ਰਹੇ ਜੀ ਖੇਡਣ।
ਹੂੰ। ਕਿੰਨੇ ਕੁ ਜ਼ਿਲ੍ਹਿਆਂ ਦੇ ਜਿਹੜੇ ਚੈਂਪੀਅਨਸ਼ਿਪ ਨੇ ਖੇਡੀਆਂ ਤੁਸੀਂ?
ਜ਼ਿਲ੍ਹੇ ਅਸੀਂ ਚੈਂਪੀਅਨਸ਼ਿਪ ਛੱਡਿਆ ਨਹੀਂ ਜੀ ਕੋਈ 12-13 ਸਾਲ।
ਅੱਛਾ ਜੀ।
ਹਾਂਜੀ, ਪਹਿਲਾਂ ਇਹ ਖੇਡਦੇ ਰਹੇ, ਫਿਰ ਅਸੀਂ ਰਲ ਗਏ ਇਹਨਾਂ ਨਾਲ, ਫਿਰ ਇਹਨਾਂ ਅਸੀਂ ਚੱਕਦੇ ਰਹੇ ਕੰਮ।
ਹੂੰ। ਵਾਹ ਜੀ ਵਾਹ, ਫੱਟੇ ਚੱਕੀ ਗਏ ਜੀ।
ਹਾਂਜੀ, 12-13 ਸਾਲ ਚੈਂਪੀਅਨਸ਼ਿਪ ਨਹੀਂ ਜੀ ਦਿੱਤੀ ਲੁਧਿਆਣੇ ਨੇ।
ਅੱਛਾ ਜੀ।
ਹਾਂਜੀ, ਬਹੁਤ ਤਗੜੀ ਟੀਮ ਲੁਧਿਆਣੇ 'ਚ, ਤਗੜੀ ਟੀਮ ਸੀ।
ਵਾਹ ਜੀ ਵਾਹ। ਹੂੰ। ਚਲੋ ਆਪਾਂ ਚੈਂਪੀਅਨਸ਼ਿਪ ਦੇ ਵੀ ਵਧੀਆ ਮੈਚਾਂ ਦੀ ਗੱਲ ਕਰਾਂਗੇ। ਓਪਨ ਦੇ ਮੈਚ ਸੀ ਜਿਹੜੇ ਉਹ ਉਸ ਟਾਈਮ ਤੁਹਾਡੇ ਸਮੇਂ ਦੇ ਵਿੱਚ ਤੁਹਾਡੇ ਕਿਹੜੀਆਂ-ਕਿਹੜੀਆਂ ਟੀਮਾਂ ਦੇ ਨਾਲ ਜਿਹੜੀ ਜ਼ਿਆਦਾ ਡਾਂਗ ਖੜਕਦੀ ਸੀ ਤੁਹਾਡੀ?
ਪਿੰਡ ਪਿੰਡ ਦੀਆਂ ਟੀਮਾਂ ਹੁੰਦੀਆਂ ਸੀ ਜੀ ਉਦੋਂ।
ਹਾਂਜੀ ਹਾਂਜੀ, ਪਿੰਡ ਦੀਆਂ ਜੀ।
ਹਾਂਜੀ, ਇਹ ਅਸੀਂ ਦੇਵੀ ਦਿਆਲ ਉਹਨਾਂ ਦੀ ਪਿੰਡ ਦੀ ਟੀਮ ਨਾਲ ਵੀ ਖੇਡਿਆ ਜੀ।
ਨਾਲ ਖੇਡੇ ਹੋ ਕਿ ਉਹਨਾਂ ਦੇ ਸਾਹਮਣੇ ਟੱਕਰ ਦਿੱਤੀ ਹੈ ਜੀ?
ਸਾਪਰ ਜੀ ਆਪੋਜੀਟ ਆਪੋਜੀਟ।
ਅੱਛਾ ਜੀ। ਅੱਛਾ ਜੀ।
ਇਹ ਇੱਦਾਂ ਹੋਰ ਜਿਹੜੇ ਪਿੰਡਾਂ ਦੀਆਂ ਟੀਮਾਂ ਹੁੰਦੀਆਂ ਸੀ ਜੀ।
ਨਹੀਂ, ਫਿਰ ਵੀ ਕੁਛ ਨਾਂ ਜ਼ਰੂਰ ਦੇ ਲਿਆ ਨਾ, ਫਿਰ ਆਪਾਂ ਉਹਨਾਂ ਮੈਚਾਂ ਦੀ ਵੀ ਗੱਲ ਕਰ ਲਾਂਗੇ।
ਹਾਂਜੀ, ਪਰ ਹੁਣ ਪੁਰਾਣੇ ਪਲੇਅਰਾਂ ਦਾ ਨਾਂ ਵੀ ਚੇਤਾ ਭੁੱਲ ਗਿਆ ਜੀ। ਹੁਣ ਮੈਨੂੰ 77 ਦਾ ਮੈਂ ਇੱਥੇ ਆਇਆ ਜੀ, ਜਦ ਟੀਮ ਆਈ ਸੀ ਇੱਥੇ, ਅਸੀਂ 12 ਬੰਦੇ ਆਏ ਸੀ।
ਹੂੰ। ਅੱਛਾ ਜੀ। ਹਾਂਜੀ। ਹਾਂਜੀ।
ਸਾਡਾ ਉੱਥੇ 3 ਵੀਕ ਸਾਡਾ ਕੈਂਪ ਲੱਗਿਆ ਰਿਹਾ ਸਪੋਰਟਸ ਕਾਲਜ ਜਲੰਧਰ।
ਹੂੰ। ਹੂੰ।
ਫਿਰ ਉਹ 'ਚੋਂ ਮੈਚ ਕਰਾ ਕੇ ਫਿਰ ਉਹਨਾਂ ਨੇ ਛਾਂਟ ਕੇ ਬੰਦੇ ਲਿਆਂਦੇ ਸੀ ਜੀ, 12 ਬੰਦੇ ਆਏ ਸੀ।
ਜੀ। 77 ਚ।
ਹਾਂਜੀ, ਫਿਰ ਚਾਰ ਅਸੀਂ ਇੱਥੇ ਰਹਿ ਪਏ ਜੀ।
ਜੀ ਜੀ। ਹੂੰ।
ਦੋ ਨੇ ਵਿਆਹ ਕਰਾਇਆ ਨਹੀਂ ਸੀ, ਦੋ ਵਿਆਹ ਕਰਾਇਆ ਤੇ ਉਹ ਗੁਰਦੁਆਰਿਆਂ ਨੇ ਰੱਖ ਲਏ ਸੀ।
ਅੱਛਾ ਜੀ।
ਅਸੀਂ ਦੋ ਜਣੇ ਇੱਥੇ ਰਹਿ ਗਏ ਸੀ ਵਿਆਹ 'ਤੇ।
ਅੱਛਾ।
ਹਾਂਜੀ
ਵਿਆਹ ਕਰਵਾ ਕੇ ਇੱਥੇ ਰਹਿ ਗਏ ਸੀਗੇ
ਹਾਂਜੀ, ਫਿਰ ਪੱਕੇ ਹੋ ਗਏ, ਅਸੀਂ ਇੱਥੇ ਹੋਏ ਰਹੇ।
ਜੀ? ਮੰਨ ਲਓ ਕਿ ਮੁੜ ਕੇ ਗਏ ਨਹੀਂ?
ਫਿਰ ਗਿਆ ਤੇ ਜੀ 10ਵੀਂ ਸਾਲੀ 12ਵੀਂ ਸਾਲੀ ਮੁੜ ਕੇ ਗਏ ਜੀ।
ਜਦੋਂ ਪੱਕੇ ਹੋ ਗਏ ਫਿਰ ਗਏ ਜੀ।
ਹਾਂਜੀ,
ਫਿਰ ਇੱਧਰ ਕਬੱਡੀ ਚੱਲਦੀ ਰਹੀ ਨਾਲ ਨਾਲ?
ਇੱਥੇ ਫਿਰ 5-6 ਸਾਲ ਖੇਡਿਆ ਜੀ ਫਿਰ ਮੈਂ ਕਬੱਡੀ।
ਹੂੰ।
ਇੰਡੀਆ ਵਾਲੀ ਨਹੀਂ ਗੱਲ ਬਣੀ,
ਕੀ ਗੱਲ, ਕੋਈ ਗਰਾਊਂਡ ਦਾ ਫਰਕ ਸੀ ਜਾਂ ਕਿਵੇਂ?
ਬਸ ਖੇਡਣ ਤੋੜ ਭੰਨ ਜਿਹਦੇ ਨਾਲ ਖੇਡਣ ਕਰਕੇ ਇੱਦਾਂ ਕਰਕੇ ਉਹ ਗੱਲ ਨਹੀਂ ਬਣੀ ਜਾਣੀ ਉੱਥੇ ਵਾਲੀ।
ਹੂੰ। ਅੱਛਾ, ਇੰਡੀਆ 'ਚ ਫਿਰ ਕਿੰਨੀ ਕੁ ਭੱਜ ਦੌੜ ਰਹਿੰਦੀ ਸੀ ਤੁਹਾਡੀ ਜਦੋਂ ਤੁਸੀਂ ਮਿਹਨਤ ਕਰਦੇ ਸੀ ਜਿੰਨਾ ਜੀ?
ਇੰਡੀਆ ਦਾ ਸੀ ਬਹੁਤ ਜ਼ਿਆਦਾ ਸੀ ਜੀ, ਉੱਥੇ ਵਾਲੀ ਉੱਥੇ ਨਾਲ ਇੱਥੇ ਦਾ ਫਰਕ ਬਹੁਤ ਆ।
ਹੂੰ। ਕਿਵੇਂ?
ਇੱਥੇ ਤਾਂ ਕੰਮਾਂ ਕਾਰਾਂ 'ਤੇ ਜਾ ਕੇ ਹੁਣ ਜਿੱਥੋਂ ਜਾਂਦੇ 12 ਘੰਟੇ ਕੰਮ ਦਾ ਲੱਗਦੇ, 12 ਘੰਟੇ ਕੰਮ 'ਚ ਹਨੇਰੇ ਤੇ ਬੰਦੇ ਨੇ ਘਰ ਆਉਣਾ ਜੀ।
ਹਾਂ, ਟਾਈਮ ਨਹੀਂ ਹੈਗਾ ਨਾ ਜੀ।
ਫਿਰ ਕੰਮ ਕਾਰ ਦਾ ਸਾਰੀ ਜ਼ਿੰਮੇਵਾਰੀ ਬੰਦੇ ਦੇ ਸਿਰ 'ਤੇ ਹੁੰਦੀ ਹੈ ਇੱਥੇ।
ਹੂੰ। ਹੂੰ। ਬਿਲਕੁਲ ਜੀ।
ਇਹਦੇ ਕਰਕੇ ਹੁਣ ਇੱਥੇ ਨਿਆਣੇ ਤਾਂ ਹੀ ਨਹੀਂ ਮੁੰਡੇ ਖੇਡਦੇ ਕਬੱਡੀ।
ਹੂੰ।
ਬਾਹਰੋਂ ਆਉਂਦੇ ਨੇ ਮੁੰਡੇ, ਜਿਹਨੂੰ ਜੀਤੀ ਖਹਿਰਾ ਨੇ ਦੱਸਿਆ ਸਾਨੂੰ ਵੀ ਇੱਥੋਂ ਠਾਲਣੇ ਚਾਹੀਦੇ ਨੇ ਮੁੰਡੇ, ਇੱਥੋਂ ਪਲੇਅਰ ਬਣਨੇ ਚਾਹੀਦੇ ਨੇ।
ਹੂੰ। ਹੂੰ। ਹੂੰ।
ਹੁਣ ਖਰੀਦ ਕੇ ਤਾਂ ਜਿੰਨੇ ਮਰਜ਼ੀ ਲੈ ਆਓ ਜੀ।
ਨਹੀਂ, ਫਿਰ ਤੁਸੀਂ ਕਰੋ।
ਹੁਣ ਅਸੀਂ ਤਾਂ ਜੀ ਹੁਣ ਜਿਹੜੇ ਮੁੰਡੇ ਖੇਡਦੇ ਨੇ ਖੇਡ ਕੇ ਨਹੀਂ ਰਾਜੀ ਬੱਚੇ ਨਿਆਣੇ ਘਲਾ ਕੇ ਨਹੀਂ ਰਾਜੀ, ਫੁੱਟਬਾਲ ਨੂੰ ਜ਼ਿਆਦਾ ਜਾਂਦੇ ਨੇ।
ਹੂੰ, ਕਿਉਂਕਿ ਵੀਰੇ ਇਹ ਵੀ ਜ਼ਰੂਰੀ ਹੈ ਨਾ, ਹੁਣ ਆਪਾਂ ਜੇ ਆਪਾਂ ਚਾਹੁੰਦੇ ਆ ਤਾਂ ਫਿਰ ਸਾਨੂੰ ਕਰਨਾ ਪਊਗਾ ਜੀ।
ਹੋਰ ਗੇਮਾਂ ਨੂੰ। ਹਾਂਜੀ। ਹੋਰ ਮੇਰੇ ਮੁੰਡਾ ਔਰ ਲੜਕੀ ਦੀ ਜੀ, ਉਹ ਕਹਿੰਦਾ ਮੈਂ ਨਹੀਂ ਖੇਡਣੀ ਡੈਡੀ।
ਹੂੰ ਹੂੰ ਜੀ। ਤੇ ਫਿਰ ਆਪਾਂ ਇੰਡੀਆ ਵਾਲੇ ਨਾ ਜਿਹੜੀਆਂ ਖੜਕਵੀਆਂ ਗੱਲਾਂ ਬਾਤਾਂ ਆਈਆਂ ਨੇ ਮੈਚਾਂ ਦੀਆਂ, ਉਹ ਜ਼ਰੂਰ ਦੱਸੋ, ਕੋਈ ਚੈਂਪੀਅਨਸ਼ਿਪ ਦੇ ਉੱਤੇ ਤੁਸੀਂ ਬੈਸਟ ਜਾਫੀ ਬਣੇ ਹੋ ਜਾਂ ਕੋਈ ਵੱਖਰੀਆਂ ਜਿਹੀਆਂ ਗੱਲਾਂ ਬਾਤਾਂ ਹੋਈਆਂ ਨੇ ਗਰਾਊਂਡ 'ਚ?
ਇਹ ਹਾਂਜੀ ਹਾਂਜੀ ਹਾਂਜੀ। ਇਹ ਤਾਂ ਫਿਰ ਹੁੰਦੀ ਰਹਿੰਦੀਆਂ ਨੇ ਜੀ ਕਬੱਡੀ ਦੀਆਂ ਤਾਂ ਗੱਲਾਂ।
ਨਹੀਂ, ਕੁਛ ਫਿਰ ਯਾਦਾਸ਼ਤ ਹੁੰਦੀ ਹੈ ਨਾ ਜੀ, ਯਾਦ ਹੁੰਦੀ ਹੈ ਕੋਈ।
ਯਾਦਾਸ਼ਤ ਵੀ ਪੁਰਾਣੇ ਬੰਦੇ ਹੁੰਦੇ ਸੀ ਖੇਡਦੇ, ਅੰਮ੍ਰਿਤਸਰ ਦੀ ਵੀ ਟੀਮ ਬਹੁਤ ਤਕੜੀ ਸੀ।
ਹਾਂਜੀ।
ਹਾਂ, ਅਸੀਂ ਪ੍ਰੀਤਮ ਉਹਨਾਂ ਨਾਲ ਵੀ ਖੇਡਿਆ ਮੈਂ।
ਨਡਾਲਾ ਜੀ ਨਾਲ।
ਹਾਂਜੀ।
ਵਾਹ ਜੀ ਵਾਹ।
ਆਪਣੇ ਸਰਵਣ ਨਾਲ ਨਹੀਂ ਜੀ ਖੇਡੇ, ਸਰਵਣ ਸਭ ਤੋਂ ਬੜਾ ਸਾਰਿਆਂ ਨੂੰ।
ਹੂੰ।
ਪ੍ਰੀਤਮ ਤਾਂ ਮੇਰਾ ਖਿਆਲ ਦੇਵੀ ਦਿਆਲ ਦਾ ਹੀ ਹਾਣੀ ਹੋਣਾ।
ਹਾਂਜੀ, ਇੰਨਾ ਕੀ ਨਹੀਂ।
ਬਈ ਇਹਨਾਂ ਤੋਂ ਫਿਰ ਮੈਂ ਮਗਰ ਥੋੜ੍ਹਾ ਜਿਹਾ ਖੇਡਣ ਲੱਗ ਗਿਆ ਦੇਵੀ ਦਿਆਲ, ਦੇਵੀ ਦਿਆਲ ਉਹਨਾਂ ਨਾਲ।
ਹੂੰ
ਦੇਵੀ ਦਾ DAV college ਸੀਗਾ ਜਲੰਧਰ।
ਹੂੰ
ਜਦੋਂ ਫਿਰ ਇਹਨੇ ਸਾਨੂੰ ਫੜਿਆ ਵੀ ਤੁਸੀਂ ਮੇਰੇ ਨਾਲ ਆਓ ਤੁਸੀਂ, ਫਿਰ ਅਸੀਂ ਮੈਚਾਂ 'ਚ ਜਾਣ ਲੱਗੇ।
ਹੂੰ
ਫਿਰ ਤਾਂ ਝੰਡੀ ਜ਼ਿਆਦਾ ਰਹੀ ਜੀ, ਫਿਰ ਨਹੀਂ ਤੀ ਲਵੇ ਲੱਗਣ ਦਿੰਦੇ ਕਿਸੇ ਨੂੰ।
ਹੂੰ। ਅੱਛਾ ਜੀ।
ਨਾ ਜੀ ਨਾ।
ਕੀ ਕੀ ਤੁਹਾਡੇ ਦਾ ਪੇਜ ਕੀ ਸੀ?
ਮੈਂ ਗੁੱਟ ਫੜਦਾ ਹੁੰਦਾ ਜੀ, ਲੱਤ ਵੀ ਫੜਨੀ, ਜਿਵੇਂ ਜੀਤੀ ਸਾਹਿਬ ਨੇ ਦੱਸਿਆ, ਸਾਰਾ ਕੁਝ ਬਲੇਟੀ ਜਾਣਾ।
ਹੂੰ ਹੂੰ। ਅੱਛਾ ਜੀ।
ਹਾਂਜੀ, ਬਹੁਤ ਤਕੜੇ ਜਾਫੀ ਰਹੇ ਜੀ ਆਪਾਂ।
ਹਾਂਜੀ ਹਾਂ, ਮੈਨੂੰ ਪਤਾ ਜੀ, ਬਹੁਤ ਸੁਣਦੇ ਆ ਤੁਹਾਡੇ ਬਾਰੇ ਜੀ।
ਹਾਂਜੀ।
ਹੂੰ
ਆਪਣੇ ਬਾਦਲ ਪੰਜਾਬ ਸਟੇਟ ਦਾ ਟੂਰਨਾਮੈਂਟ ਹੁੰਦਾ ਜੀ ਉੱਥੇ ਸਾਬੋ ਕੀ ਤਲਵੰਡੀ।
ਜੀ। ਹਾਂਜੀ
ਮੈਂ ਬੈਸਟ ਰੇਡਰ ਸੀ, ਕੋਡਾ ਮੈਂ ਜਾਫੀ ਸੀਗਾ, ਕੋਡਾ ਆਪਣਾ ਰੇਡਰ ਸੀ।
ਹਾਂਜੀ। ਹਰਕੇਵਲ ਕੌਡਾ ਜੀ।
ਮੈਨੂੰ 1500 ਰੁਪਇਆ ਦਿੱਤਾ ਜੀ ਬਾਦਲ ਨੇ ਉੱਥੋਂ।
ਹਾਂ, ਵਾਹ ਜੀ ਵਾਹ। ਕਿਹੜੇ ਸਾਲ ਦੀ ਗੱਲ ਹੈ ਜੀ?
ਸਾਨੂੰ ਤਾਂ ਹੁਣ ਯਾਦ ਨਹੀਂ ਜੀ, ਜਦ ਮੈਂ ਪਹਿਲੀ ਵਾਰੀ ਗਿਆ ਸੀ ਉੱਥੇ।
ਹਾਂਜੀ। ਮਤਲਬ ਆਪਾਂ 77 ਤੋਂ ਪਹਿਲਾਂ ਕਹਿ ਸਕਦੇ ਹਾਂ, ਕਿਉਂਕਿ 77 ਤੋਂ ਬਾਅਦ ਜਦੋਂ ਤੁਸੀਂ ਇੰਗਲੈਂਡ ਜਾ ਕੇ।
ਹਾਂਜੀ, ਪਹਿਲਾਂ ਤੋਂ ਜੀ। ਹਾਂ, ਇਹ ਅੰਕਲ ਵੀ ਜਦ ਉੱਥੇ ਦੀ ਖੇਡਿਆ ਤਾਰਾ।
ਅੰਕਲ, ਅੱਛਾ ਤਾਰਾ ਜੀ।
ਹਾਂ, ਦਰਸ਼ਨ ਹੋਣੀ ਦੀ ਮੰਗਲੀ ਵਾਲੇ, ਛੱਤਰ ਹੋਣੀ ਸੀਗੇ, ਸਿਮਰੂ ਵੀ ਸੀਗਾ ਜੀ ਮੁੰਡਾ ਨੱਤਾਂ ਵਾਲਾ, ਉਹ ਵੀ ਸੀਗਾ।
ਜੀ। ਹੂੰ ਹੂੰ। ਹਾਂਜੀ ਹਾਂਜੀ, ਸਿਮਰੂ ਨੱਤਾਂ ਵਾਲਾ ਜੀ ਜੀ ਜੀ।
ਹਾਂਜੀ, ਉਦੋਂ ਦੀ ਗੱਲ ਹੈ ਜੀ।
1500 ਬਾਦਲ ਸਾਹਿਬ ਨੇ ਦਿੱਤਾ ਸੀ।
ਹਾਂਜੀ, ਬਾਦਲ ਸਾਹਿਬ ਨੇ।
ਕਿੰਨੇ ਜੱਫੇ ਲਾਏ ਤੁਸੀਂ?
ਜੱਫੇ ਹੁਣ ਤਾਂ ਚੇਤੇ ਨਹੀਂ, ਜੱਫੇ ਲਾਏ ਮੈਂ ਚੰਗੇ ਜਾਣੀ ਦੀ।
ਅੱਛਾ ਜੀ।
ਉਦੋਂ ਆਪਣੇ ਗੁਰਦਾਸਪੁਰ ਦੀ ਟੀਮ ਤੀ ਜੀ ਫਾਈਨਲ
ਹੂੰ
ਸਾਡੇ ਨਾਲ, ਸਾਡੀ ਲੁਧਿਆਣੇ ਦੀ ਸੀ।
ਜੀ। ਲੈ ਤੇ ਗੁਰਦਾਸਪੁਰ ਵਾਲੇ ਕਿਹੜੇ ਸੀ?
ਜੱਸੀ ਹੋਣੀ ਸੀਗੇ ਜੀ।
ਅੱਛਾ ਜੀ।
ਜੱਸੀ ਹੋਣੀ ਤੇ ਹੁਣ ਉਹ ਪੁਰਾਣੇ ਮੁੰਡੇ ਤਾਂ ਮੇਰਾ ਖਿਆਲ ਚਲੇ ਗਏ ਹੋਣਗੇ ਜੀ, ਜਿਹੜੇ ਸੀਗੇ ਉਸ ਟਾਈਮ ਦੇ ਵਿੱਚ।
ਹੂੰ, ਬਾਬਾ ਪੁਰਾਣੀ ਗੱਲਬਾਤ ਹੋ ਗਈ।
ਹੁਣ ਸਾਡੇ ਹਾਲ ਦੇ ਜਿਹੜੇ ਮੁੰਡੇ ਖੇਡਦੇ ਸੀ ਉਹ ਵੀ ਵਿੱਚ ਚੱਲ ਗਏ, ਉਹ ਹਟ ਹੁੱਟ ਕੇ ਖੇਡਣ।
ਹਾਂਜੀ ਹਾਂਜੀ ਹਾਂਜੀ।
ਹੁਣ ਪੁਰਾਣਾ ਬੰਦਾ ਜੇ ਪਿੰਡਾਂ 'ਚ ਜਾਂਦੇ ਹਾਂ ਅਸੀਂ, ਸਾਨੂੰ ਕੋਈ ਮਿਲਦਾ ਨਹੀਂ, ਕੇਵਲ ਨੂੰ ਮਿਲਦੇ ਹਾਂ ਜੀ, ਕੇਵਲ ਆ ਸਾਡਾ ਹਾਣੀ।
ਹੂੰ। ਹਾਂਜੀ ਹਾਂਜੀ
ਆ ਹੁਣ ਉਹ ਜੋ ਗੁਰਮੇਲ ਨੇ ਜਿਹਦਾ ਬੁੱਕ ਛਪ ਕੇ ਨਹੀਂ ਛੱਡੀਆਂ, ਲੁਧਿਆਣੇ ਦੇ ਇਕੱਠੇ ਕਰੇ ਸੀ ਉੱਥੇ।
ਹਾਂਜੀ ਹਾਂਜੀ ਹਾਂਜੀ
ਉੱਥੇ ਅਸੀਂ ਹੋਏ ਸੀ ਸਾਰੇ ਇਕੱਠੇ ਪੁਰਾਣੇ ਪਲੇਅਰ ਮਿਲੇ ਜਾਂਦੇ।
ਹਾਂਜੀ। ਗੁਰਮੇਲ ਸਿੰਘ ਜੀ ਫਰੀਦਪੁਰ ਵਾਲੇ ਆ ਨਾ ਜੀ, ਉਹਨਾਂ ਨੇ ਕਿਤਾਬ ਲਿਖੀ ਸੀ।
ਹਾਂ, ਕੁਛ ਕੈਨੇਡਾ 'ਚੋਂ ਵੀ ਬੰਦੇ ਗਏ ਸੀ ਸਾਡੇ ਲੁਧਿਆਣੇ ਜ਼ਿਲ੍ਹੇ ਦੇ, ਸਾਰੇ ਗਏ ਸੀ।
ਹੂੰ ਹੂੰ।
ਉਹਨੂੰ ਬਹੁਤ ਸ਼ੌਂਕ ਆ, ਮੇਰੇ ਘਰੇ ਵੀ ਆਇਆ ਸੀ।
ਹਾਂਜੀ ਹਾਂਜੀ।
ਮੇਰੇ ਘਰੋਂ ਵੀ ਸਾਰਾ ਡਿਟੇਲ ਮੇਰੀ ਮੰਮੀ ਤੋਂ ਪੁੱਛ, ਮੇਰੀ ਮੰਮੀ ਤਾਂ ਹੈ ਨਹੀਂ, ਚੜ੍ਹਾਈ ਕਰ ਗਈ।
ਹੂੰ
ਮੇਰੇ ਭਰਾਵਾਂ ਤੋਂ ਪੁੱਛ ਕੇ ਗਿਆ ਸਾਰਾ ਕੁਛ, ਉਹ ਬੁੱਕ ਛਪਿਆ ਜੀ।
ਤੇ ਕਿਹੜੇ ਕਿਹੜੇ ਨੇ ਫਿਰ ਜਿਨ੍ਹਾਂ ਨੂੰ ਗੁੱਟ ਫੜ ਕੇ ਹੀ ਖੜਾਇਆ ਜੀ?
ਗੁੱਟ ਤਾਂ ਜੀ ਛੱਡੇ ਦਿਓ ਤੁਸੀਂ ਗੱਲ, ਛੱਡਿਆ ਨਹੀਂ ਜੀ ਕੋਈ।
ਅੱਛਾ ਜੀ।
ਜਿੱਦਾਂ ਆਪਣੇ ਜੀਤੀ ਸਾਹਿਬ ਨੇ ਦੱਸਿਆ ਬਈ ਇਹ ਤਾਂ ਨਹੀਂ ਹੁੰਦਾ ਵੀ ਅਗਲੇ ਨੂੰ ਛੱਡਣਾ ਹੀ ਨਹੀਂ, ਤਕੜੇ ਵੀ ਬੰਦੇ ਬੰਦਾ ਤਾਂ ਇੱਕ ਹਾਰ ਜਿੱਤ ਤਾਂ ਹੁੰਦੀ ਆ, ਪਰ ਤਕਰੀਬਨ ਅਸੀਂ ਜਿੱਤਦੇ ਰਹੇ ਹਾਂ, ਪਰ ਹਰ ਇੱਕ ਪਲੇਅਰ ਨੂੰ ਢਾਇਆ ਇਹਨਾਂ ਵਾਂਗੂ ਮੈਂ ਵੀ।
ਹੂੰ ਹੂੰ ਨਾ ਉਹ ਤਾਂ ਹੁੰਦਾ ਜੀ ਹੁਣ ਹਾਰ ਜਿੱਤ ਹੁੰਦੀ ਆ, ਸਮੇਂ ਦੀ ਗੱਲ ਹੁੰਦੀ ਆ ਜੀ। ਹੂੰ
ਬਹੁਤ ਬਾਹਲਾ ਤਕੜੇ ਜਾਫੀ ਰਹੇ ਜੀ ਆਪਾਂ।
ਮੈਨੂੰ ਪਤਾ ਜੀ।
ਹਾਂਜੀ।
ਵਜ਼ਨ ਕਿੰਨਾ ਜੀ ਤੁਹਾਡਾ ਜੀ?
ਵਜ਼ਨ ਮੇਰਾ 14.5 ਸਟੋਨ ਸੀ ਜੀ, ਹੁਣ ਮੇਰਾ ਕੁਇੰਟਲ ਹੋ ਗਿਆ ਭਾਰ।
ਅੱਛਾ ਜੀ। ਉਹ ਸਟੋਨ ਦੇ ਕਿੰਨੇ ਬਣ ਗਏ ਜੀ ਕਿਲੋ?
14 ਕਿਲੋ ਜੀ, 14 ਉਹ 14 ਬਣਿਆ ਜੀ ਸਟੋਨ।
ਅੱਛਾ ਜੀ।
ਹੁਣ ਮੇਰਾ ਕੁਇੰਟਲ ਦਾ ਭਾਰ ਆ ਜੀ।
ਅੱਛਾ ਜੀ।
ਹੁਣ ਇੱਥੇ ਕਰਕੇ।
90 ਕਿਲੋ ਜੀ। ਜੀ ਜੀ।
ਹਾਂਜੀ, ਹੁਣ ਏਜ ਵੀ ਮੇਰੀ ਦੇਖ ਲਓ, 74 ਸਾਲ ਦਾ ਹੋ ਗਿਆ ਮੈਂ।
ਹਾਂ, ਉਮਰ ਪਰ ਫਿਰ ਵੀ ਫਿੱਟ ਹੋ ਜੀ।
ਹਾਂ, ਕੋਈ ਨਸ਼ਾ ਨਹੀਂ ਜੀ ਖਾਧਾ।
ਹਾਂ, ਵਾਹ ਜੀ ਵਾਹ। ਮਿਹਨਤ ਕਿੰਨੀ ਕਰਦੇ ਜੀ?
ਮਿਹਨਤ ਆਥਣ ਸਵੇਰ ਜੀ।
ਹੁਣ ਕਿੰਨੀ ਕਰਦੇ ਜੀ?
ਹੁਣ ਤਾਂ ਮੈਂ ਸਵੇਰ ਨੂੰ ਉਹ ਪਾਰਕ ਚਲੇ ਜਾਂਦਾ, ਉੱਥੇ ਗੇੜੇ ਦੇਈ ਨੇ।
ਹੂੰ ਹੂੰ
ਫਿਰ ਕੰਮ ਛੱਡਿਆ, ਫਿਰ ਇੱਥੇ ਗੁਰਦੁਆਰੇ ਸੇਵਾ ਕਰੀ ਦੀ 4-5 ਘੰਟੇ।
ਅੱਛਾ ਅੱਛਾ ਜੀ।
ਸਵੇਰੋਂ 12:30 ਤੋਂ 5 ਵਜੇ ਤਾਈਂ ਇੱਥੇ ਸੇਵਾ ਕਰੀ ਦੀ ਲੰਗਰ 'ਚ।
ਹੂੰ ਜੀ।
ਹੋਰ ਨਸ਼ੇ ਪੱਤੇ ਦਾ ਕੋਈ ਖਿਆਲ ਨਹੀਂ ਜੀ।
ਉਦੋਂ ਫਿਰ ਤੁਸੀਂ ਢੇਰੀ ਵਾਲੇ ਵੀ ਖੇਡੇ ਉੱਧਰ ਮੈਚ ਜੀ?
ਢੇਰੀਆਂ ਵਾਲੀ ਇੱਕ ਅੱਧੀ ਵਾਰ ਖੇਡੀ ਸੀ, ਉਹ ਜ਼ਿਆਦਾ ਨਹੀਂ ਮੈਂ ਖੇਡੀ ਅੰਮ੍ਰਿਤਸਰ 'ਚ।
ਅੱਛਾ ਜੀ। ਹੂੰ ਜਿਵੇਂ ਉਦੋਂ ਟੀਮਾਂ ਬਣ ਜਾਂਦੀਆਂ, ਮਾਝੇ ਮਾਲਵੇ ਦੀ ਬਣ ਜਾਂਦੀ ਹੈ ਨਾ ਜੀ।
ਹਾਂਜੀ ਹਾਂ, ਖੇਡੀਆਂ ਨੇ ਅਸੀਂ,
ਤੇ ਕਿੰਨੇ ਕੁ ਮੈਚ ਖੇਡੇ ਨੇ ਜੀ?
ਉਹ ਵੀ ਖੇਡੇ ਨੇ ਤਿੰਨ ਚਾਰ ਕੁ ਮੈਚ ਅਸੀਂ ਮਾਝੇ ਮਾਲਵੇ ਦੇ। ਮੁਖਤਿਆਰ ਸਿੰਘ ਕਰਾਉਂਦਾ ਹੁੰਦਾ ਸੀ,
ਅੱਛਾ ਜੀ। ਕਿੱਥੇ ਜੀ?
ਆਪਣੇ ਜਗਤਪੁਰ ਵੀ ਕਰਾਉਂਦੇ ਹੁੰਦੇ ਸੀ।
ਹੂੰ
ਇੱਦਾਂ ਜਿੱਥੇ ਕਿਤੇ ਮਿਨਿਸਟਰਾਂ ਮੁਨਿਸਟਰਾਂ ਨੇ ਜਾਣਾ, ਉਹ ਮੁਖਤਿਆਰ ਸਿੰਘ ਨੇ ਕਹਿ ਦੇਣਾ ਵੀ ਮਾਝੇ ਮਾਲਵੇ ਦੀ ਟੀਮ ਲੈ ਆਉਣੀ।
ਹੂੰ
ਉੱਧਰ ਇਹਨਾਂ ਨੇ ਕੋਚਾਂ ਨੂੰ ਕਹਿ ਦੇਣਾ ਜੀ, ਉਹਨਾਂ ਨੇ ਸਾਡੇ ਦੇਵੀ ਦਿਆ ਲੈ ਕੇ ਜਾਂਦਾ ਸੀ ਟੀਮ ਉੱਧਰ, ਜਾਂ ਤਾਂ ਅੰਮ੍ਰਿਤਸਰ ਦੀ ਟੀਮ ਆਉਣੀ ਜਾਂ ਗੁਰਦਾਸਪੁਰ ਦੇ ਭਿੱਟੇ ਹੋਣੀ, ਜੋਗਿੰਦਰ ਹੋਣੀ ਦੀ, ਉਹਨਾਂ ਨੇ ਟੀਮ ਲੈ ਕੇ ਆਉਣੀ।
ਹੂੰ ਹਾਂਜੀ। ਹੂੰ
ਮਾਝੇ ਮਾਲਵੇ ਦੀ ਕਰਾ ਦਿੰਦੇ। ਕਿਤੇ ਮਿਨਿਸਟਰ ਨੇ ਆਉਣਾ ਕਿਤੇ ਉੱਥੇ ਇਕੱਠ ਕਰਨ ਨੂੰ, ਖੇਡਣ ਕਰਕੇ ਫਿਰ ਉੱਥੇ ਮੈਚ ਕਰਾ ਲੈਂਦੇ ਸੀ।
ਹੂੰ ਹੂੰ
ਜਿਹੜਾ ਜਗਤਪੁਰ ਸਟੇਡੀਅਮ ਦਾ ਨੀਂਹ ਪੱਥਰ ਅਸੀਂ ਰੱਖਿਆ ਜੀ ਉਹਦਾ।
ਜੀ।
ਹਾਂਜੀ।
ਵਾਹ ਜੀ ਵਾਹ।
ਇੱਧਰ ਜਲੰਧਰ ਤਾਂ ਬਾਹਲੇ ਮੈਚ ਖੇਡੇ ਨੇ ਜੀ ਅਸੀਂ।
ਹੂੰ
ਅਸੀਂ ਪੰਜ ਪੰਜ ਬੰਦਿਆਂ ਨੇ 100-100 ਰੁਪਈਆ ਲੈ ਕੇ ਅੰਮ੍ਰਿਤਸਰ ਮੈਚ ਖੇਡਿਆ ਜੀ ਜਾ ਕੇ ਬੱਸ ਚੜ੍ਹ ਕੇ।
ਅੱਛਾ ਜੀ।
ਪੰਜ ਪੰਜ ਬੰਦਿਆਂ ਨੇ ਜਾ ਕੇ ਸ਼ੌਂਕ ਨਾਲ।
ਹੂੰ ਹੂੰ
ਉਦੋਂ ਥੋੜ੍ਹਾ ਪੈਸੇ ਦਿੰਦਾ ਸੀ ਕੋਈ, ਉਹ ਕੋਈ ਭਾਈ ਬੰਦ ਨੇ ਰੁਪਈਆ ਦੇਣਾ।
ਹਾਂ। ਹੂੰ
ਜਦੋਂ ਖਰਚੇ ਵੀ ਘੱਟ ਹੁੰਦੇ, ਦੁੱਧ ਘਿਓ ਨਾਲ ਖੇਡਦੇ ਹੁੰਦੇ ਸੀ।
ਹਾਂਜੀ, ਬਿਲਕੁਲ ਜੀ। ਅੱਛਾ, ਜਦੋਂ ਤੁਸੀਂ ਗੱਲ ਕੀਤੀ ਹੈ ਨਾ, ਬਾਦਲ ਸਾਹਿਬ ਨੇ 1500 ਰੁਪਏ ਦਿੱਤਾ ਤੁਹਾਨੂੰ, ਤੁਸੀਂ ਬੈਸਟ ਜਾਫੀ ਬਣੇ ਹੋ।
ਹਾਂਜੀ ਹਾਂਜੀ।
ਹੋਰ ਕਿੰਨੇ ਕੁ ਵਾਰੀ ਬੈਸਟ ਜਾਫੀ ਬਣੇ ਹੋ? ਇੱਕ ਮੈਚ ਦੇ ਵਿੱਚ ਕਿੰਨੇ ਕੁ ਜੱਫੇ ਲਾਏ ਹੋਣਗੇ?
ਹੋਰ ਤਾਂ ਫਿਰ ਇੰਨਾ ਬਾਹਲਾ ਨਹੀਂ ਜੀ ਮਸ਼ਹੂਰ, ਚੱਕੇ ਨਹੀਂ ਗਏ।
ਹੂੰ
ਪਿੰਡਾਂ 'ਚ ਰਲਵਾਂ ਜਿਹਾ ਰਿਹਾ ਕੰਮ ਜਾਣੀ ਦੀ, ਜਿੱਤਦੇ ਰਹੇ ਸੀ, ਪਰ ਫਿਰ ਮੁੰਡੇ ਉੱਠੀ ਜਾਂਦੇ ਨੇ ਵਿੱਚ, ਸਾਲ ਦੀ ਸਾਲ ਥੋੜ੍ਹਾ ਜਿਹਾ ਫਰਕ ਵੀ ਪੈ ਜਾਂਦਾ।
ਅੱਛਾ ਜੀ। ਹੂੰ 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 ਬਿਲਕੁਲ ਜੀ। ਜਿਵੇਂ ਨਾ ਉਦੋਂ ਹੁੰਦਾ ਸੀਗਾ ਵੀ ਜਿਹੜੀ ਟੀਮ ਇੱਕ ਲਗਾਤਾਰ 3 ਸਾਲ ਜਿੱਤੂਗੀ, ਉਹਨੂੰ ਸਪੈਸ਼ਲ ਮਾਨ ਸਨਮਾਨ ਹੁੰਦਾ ਸੀਗਾ ਨਾ ਜੀ।
ਹਾਂਜੀ, ਅਸੀਂ ਜਰਗ ਖੇਡਿਆ ਜੀ, ਉੱਥੇ ਸੋਨੇ ਦਾ ਕੱਪ ਰੱਖਿਆ ਸੀ।
ਤੁਸੀਂ ਕੋਈ ਇਦਾਂ ਦੇ ਟੂਰਨਾਮੈਂਟ ਜਿੱਤੇ ਨੇ? ਅੱਛਾ ਜੀ।
ਪਹਿਲਾਂ ਤਾਂ ਉਹਨਾਂ ਨੇ ਪਿੰਡਾਂ ਪਿੰਡਾਂ ਦੀ ਟੀਮ ਦੀ ਮੈਚ ਕਰਾਏ ਜੀ।
ਹੂੰ।
ਉਹਨਾਂ ਨੇ 3 ਸਾਲ ਦਾ ਕੱਪ ਰੱਖਿਆ ਸੋਨੇ ਦਾ, ਵੀ ਪਿੰਡਾਂ ਪਿੰਡਾਂ 'ਚ ਜਿਹੜਾ 3 ਸਾਲ ਜਿੱਤੂ ਉਹਨੂੰ ਕੱਪ ਦੇਵਾਂਗੇ।
ਅੱਛਾ ਜੀ। ਹੂੰ।
ਸਾਡੀ ਟੀਮ ਪਿੰਡ ਪਿੰਡ ਦੀ ਤਗੜੀ ਸੀ, ਅਸੀਂ ਜਿੱਤ ਗਏ ਸੀ।
ਲਗਾਤਾਰ 3 ਸਾਲ ਜੀ।
ਨਾ ਨਾ ਜੀ, ਇੱਕ ਸਾਲ, ਇੱਕ ਸਾਲ ਜਿਹੜਾ ਮੈਚ ਹੋਏ, ਦੂਜੇ ਸਾਲ ਉਹਨਾਂ ਨੇ ਓਪਨ ਕਰਤਾ
ਅੱਛਾ ਜੀ। ਹੂੰ। ਅੱਛਾ ਜੀ।
ਬਈ ਇਹਨਾਂ ਨੇ ਤਾਂ ਅਗਲਾ, ਉਹਨਾਂ ਨੇ ਕਿਹਾ ਵੀ ਇਹਨਾਂ ਨੇ ਕੱਪ ਚੱਕ ਲੈਣਾ।
ਹੂੰ।
ਫਿਰ ਜਲੰਧਰੋਂ ਟੀਮ ਮੰਗਾ ਲਈ, ਪਟਿਆਲੇ ਤੋਂ ਮੰਗਾ ਲਈ।
ਹੂੰ।
ਫਿਰ ਅਸੀਂ ਉੱਥੇ ਖੇਡੇ ਨਹੀਂ ਉਹਨਾਂ ਨਾਲ। ਅਸੀਂ ਕਿਹਾ ਸਾਡਾ ਪਿੰਡ ਦਾ ਪਿੰਡ ਪਿੰਡ ਦਾ ਕੀ ਮੈਚ ਹੁੰਦਾ ਜੀ?
ਹੂੰ। ਵੀ ਪਿੰਡ ਦੀ ਬਣਾਓ ਪਹਿਲਾਂ ਵਾਂਗੂ।
ਹਾਂ, ਪਿੰਡ ਪਿੰਡ ਦਾ ਤੁਸੀਂ ਸਾਡੇ ਨਾਲ ਕਰਿਆ ਸੀ ਐਗਰੀਮੈਂਟ ਪੇਪਰ 'ਚ, ਉਹ ਫਿਰ ਮੁੱਕਰ ਗਏ ਸਾਤੋਂ।
ਹੂੰ।
ਮੈਚ ਖੇਡੇ ਬਹੁਤ ਨੇ ਜੀ ਅਸੀਂ, ਐਵੇਂ ਕਹੀਏ।
ਹੂੰ। ਉਹ ਮੈਚ ਤਾਂ ਫਿਰ ਤੁਸੀਂ
ਪਿੰਡ ਦੀ ਟੀਮ ਬਹੁਤ ਵਧੀਆ ਸੀ। ਨਛੱਤਰ ਦਾ ਵੀ ਹੁਣ ਗੋਡਾ ਜਿਹਾ ਖਰਾਬ ਆ, ਤੁਸੀਂ ਮਿਲੇ ਹੋਵੋਗੇ।
ਨਹੀਂ ਮਿਲਣਾ ਜੀ, ਮੈਂ ਇੱਕ ਦੋ ਵਾਰੀ ਗਿਆ, ਮੈਨੂੰ ਮਿਲੇ ਨਹੀਂ ਹੈਗੇ ਉਹ, ਕਿਉਂਕਿ ਉਹ ਲਾਲ ਕਲਾ ਰਹਿੰਦੇ ਨੇ ਨਾ ਜੀ।
ਹਾਂ, ਉੱਥੇ ਉਹ ਕੁੜੀ ਕੋਲੇ ਰਹਿੰਦਾ ਉੱਥੇ, ਬਹੁਤ ਵਧੀਆ ਜਿਹਾ ਰੇਡਰ ਸੀ ਦੌੜਦਾ।
ਹੂੰ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ।
ਮੁੰਡਾ ਦੀ ਸਾਡੇ ਪਿੰਡ ਵਾਲਾ ਬਿੱਲਾ, ਉਹ ਵੀ ਬਹੁਤ ਵਧੀਆ ਹੁੰਦਾ ਸੀ, ਉਹ ਵੀ ਵਿਚਾਰਾ ਢਿੱਲਾ ਜਿਹਾ ਰਹਿੰਦਾ ਹੁਣ ਪਿੰਡ ਦਾ।
ਹੂੰ। ਬਿਲਕੁਲ ਜੀ। ਤੇ ਖਿਡਾਰੀ ਕਿਹੜਾ ਵਧੀਆ ਲੱਗਦਾ ਤੁਹਾਨੂੰ?
ਹੈ ਜੀ।
ਤੁਹਾਡੇ ਬੈਚ ਦਾ ਜਿਹੜਾ ਸੀਗਾ, ਤੁਹਾਨੂੰ ਕਿਹੜਾ ਖਿਡਾਰੀ ਵਧੀਆ ਲੱਗਦਾ ਸੀਗਾ?
ਹਾਂਜੀ, ਖਿਡਾਰੀ ਸਾਡੇ ਤਾਂ ਇਹ ਤਿੰਨੇ ਚਾਰੇ ਤਾਂ ਬਹੁਤ ਤਕੜੇ ਸੀ, ਇਹਨਾਂ ਨੂੰ ਫੜਦਾ ਨਹੀਂ ਸੀ ਛੇਤੀ ਕਿਤੇ।
ਹੂੰ।
ਹਾਂ, ਬੰਦਾ ਜਾਣੀ ਦੀ ਇਹਨਾਂ ਦੀ ਟੀਮ ਗਈ ਹੈ, ਇਹਨਾਂ ਖੇਡਣ ਇਹ ਵਧੀਆ ਰਹੇ।
ਹੂੰ। ਹੂੰ।
ਇਹ ਵੀ ਇੱਥੇ ਵਧੀਆ ਦੀ ਜਾਫੀ। ਪਹਿਲਾਂ ਤਾਂ ਉਹ ਕਹਿੰਦੇ ਸੀ ਵੀ ਕਹਿੰਦੇ ਇਹਨਾਂ ਨੂੰ ਕੀ ਪਤਾ ਖੇਡਣ ਦਾ ਇੰਗਲੈਂਡ ਵਾਲਿਆਂ ਨੂੰ,
ਹੂੰ।
ਇਹਨਾਂ ਨੂੰ ਵੀ ਪਤਾ ਹੀ ਆ ਬਈ ਵਧੀਆ।
ਹਾਂਜੀ।
ਤੇ ਹੋ ਹੋ ਸਾਲ ਬਾਅਦ ਫਿਰ ਥੋੜ੍ਹਾ ਬੜਾ ਫਰਕ ਪੈਂਦਾ।
ਹੂੰ।
ਫਿਰ ਤਾਰਾ ਅੰਕਲ ਇੱਥੇ ਆ ਕੇ ਤਾਂ ਬਹੁਤ ਤਕੜਾ ਖੇਡਿਆ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਨੇ ਤਾਂ ਦੇਖਿਆ ਜਦੋਂ ਮੈਚ ਟੀਮ ਆਈ ਹੈ ਇੱਥੇ, ਪਹਿਲਾਂ ਤਿੰਨ ਮੁੰਡੇ ਆਏ ਸੀਗੇ ਪਹਿਲਾਂ, ਨਛੱਤਰ ਸੀਗਾ, ਇਹ ਸੀਗਾ, ਬਰਮਿੰਘਮ ਗੁਰਦੁਆਰੇ ਵਾਲਿਆਂ ਨੇ ਸੱਦੇ ਸੀ।
ਹੂੰ। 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਹੁਤ ਬਹੁਤ ਤਕੜਾ ਖੇਡਿਆ ਜੀ।
ਹੂੰ।
ਉਹ ਮੁੰਡਾ ਜਲੰਧਰ ਦਾ ਸੀ ਘੁੱਗਾ, ਕੈਨੇਡਾ ਚਲੇ ਗਏ, ਜਾਣਦੇ ਹੋ ਸ਼ਾਇਦ।
ਹਾਂਜੀ। ਸ਼ੰਕਰ ਵਾਲੀ।
ਹਾਂਜੀ, ਇਹ ਉੱਥੇ ਫੜ ਗਿਆ ਸੀ ਇਹਨੂੰ ਕਿਲਾ ਰਾਏਪੁਰ ਦੋ ਤਿੰਨ ਗੇਰੀ ਅੰਕਲ ਨੂੰ।
ਹਾਂਜੀ ਹਾਂਜੀ। ਹੂੰ। ਜੀ ਜੀ।
ਇਹ ਕਹਿੰਦਾ ਸੀ ਵੀ ਮੈਂ ਨਾ ਹੁਣ ਮੈਂ ਨਹੀਂ ਉਹਨੂੰ ਛੱਡਣਾ, ਉੱਥੇ ਛੱਡ ਕੈਂਪ ਲੱਗਿਆ ਸੀ ਨਾ। ਫਿਰ ਇਹ ਇੱਥੇ ਆ ਕੇ ਬਹੁਤ ਤਕੜਾ ਖੇਡਿਆ, ਫਿਰ ਉਹਨੂੰ ਭਜਾਇਆ ਨਹੀਂ ਚੰਗੀ ਤਰ੍ਹਾਂ। ਕਹਿਣ ਵਾਲੀ ਗੱਲ ਆ, ਤੁਹਾਨੂੰ ਦੱਸੂਗਾ ਉਹ ਦੱਸੂਗਾ ਇੱਦਾਂ ਦੀ।
ਜੀ ਜੀ ਜੀ। ਅੱਛਾ, ਕਿਲ੍ਹਾ ਰਾਏਪੁਰ ਦੀ ਖੇਡ ਦੀ ਕੋਈ ਯਾਦ ਆ?
ਹਾਂਜੀ, ਅਸੀਂ ਜਿੱਤਦੇ ਰਹੇ ਕਿਲ੍ਹਾ ਰਾਏਪੁਰ।
ਕਿਉਂਕਿ ਉਹ
ਇੱਕ ਤਾਂ ਬਿਜਲੀ ਬੋਰਡ ਦੀ ਟੀਮ ਬਣਦੀ ਸੀ ਜੀ ਲੁਧਿਆਣੇ ਦੀ, ਇੱਕ ਸਾਡੀ ਪੰਜਾਬ ਦੀ ਬਣਦੀ ਸੀ।
ਹੂੰ। ਹੂੰ।
ਇੱਕੋ ਮੈਚ ਹੁੰਦਾ ਸੀ ਉੱਥੇ
ਜੀ।
ਹੱਥ।
ਪੰਜਾਬ ਦੀ ਕਿਹੜੀ ਬਣਦੀ ਸੀ, ਬਿਜਲੀ ਬੋਰਡ ਦੀ ਕਿਹੜੀ ਸੀ?
ਬਿਜਲੀ ਬੋਰਡ ਲੁਧਿਆਣੇ ਦੀ ਬਿਜਲੀ ਬੋਰਡ ਦੀ ਰੱਖ ਦਿੰਦੇ ਸੀ ਲੁਧਿਆਣੇ ਵਾਲੇ।
ਜੀ।
ਹੋਰ ਪਿੰਡਾਂ ਵਾਲਿਆਂ ਨੇ ਲੋਕਾਂ ਨੇ ਇਕੱਠਿਆਂ ਹੋ ਕੇ ਵਧੀਆ ਵਧੀਆ ਟੀਮ ਪਲੇਅਰ ਜਿਹੜੇ ਆਉਣੇ ਪੰਜਾਬ ਦੇ, ਉਹਨਾਂ ਦੀ ਟੀਮ ਆਉਣੀ।
ਹੂੰ। ਹੂੰ।
ਉਦੋਂ ਇੱਕ ਮੈਚ ਹੁੰਦਾ ਹੁੰਦਾ ਸੀ, ਵਧੀਆ ਮੈਚ ਹੁੰਦਾ ਤਾਂ ਉਦੋਂ ਮਿਨੀ ਓਲੰਪਿਕ ਸੀਗਾ।
ਹੂੰ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਕਿਉਂਕਿ ਉਹ ਦਲੀਪ ਸਿੰਘ ਸੀਗੇ ਜਿਹੜੇ ਬਹੁਤ ਪੈਸਾ ਦਿੰਦੇ ਸੀਗੇ ਜੀ ਕਲਕੱਤੇ ਵਾਲੇ।
ਹਾਂਜੀ ਹਾਂ, ਪੈਸੇ ਵੀ ਬਹੁਤ ਦਿੰਦਾ ਸੀ ਉਹ।
ਹਾਂਜੀ ਹਾਂਜੀ, ਬਿਲਕੁਲ ਜੀ। ਤੇ ਫਿਰ ਅੱਜ ਦਾ ਕਿਵੇਂ ਲੱਗਦਾ ਤੁਹਾਨੂੰ ਮਾਹੌਲ ਕਬੱਡੀ ਦਾ ਤੁਹਾਡੇ ਸਮੇਂ ਦੇ ਨਾਲ ਹੁਣ?
ਹੁਣ ਕਬੱਡੀ ਦਾ ਜੀ ਸਮੇਂ ਦਾ ਹੁਣ ਫਰਕ ਹੁਣ ਜੀਤੀ ਜੀ ਨੇ ਦੱਸੇ ਦਿੱਤਾ ਫਰਕ।
ਹੂੰ।
ਹੁਣ ਅਸੀਂ ਤਾਂ ਅੱਗੇ ਖੇਡਦੇ ਸੀ 20 5 20 ਹੁੰਦਾ ਸੀ, 75 ਫੁੱਟੀ ਹੁੰਦੀ ਸੀ।
ਹਾਂਜੀ
ਫਿਰ ਪੂਰਾ ਮੈਚ ਖੇਡਣਾ ਜੀ, 5 ਮਿੰਟ ਰੈਸਟ, ਕਬੱਡੀ ਕਬੱਡੀ ਕਹਿਣਾ, ਕਬੱਡੀ ਕਬੱਡੀ।
ਹਾਂਜੀ ਹਾਂਜੀ ਹਾਂਜੀ।
ਹੁਣ ਤਾਂ ਜਾਫੀ ਦਾ ਤਾਂ ਬਾਣ ਹੁੰਦਾ, ਕਬੱਡੀ ਵਾਲੇ ਦਾ ਜ਼ੋਰ ਨਹੀਂ ਲੱਗਦਾ।
ਹੂੰ
ਕਬੱਡੀ ਵਾਲੇ ਨੇ ਜਾਫੀ ਨੇ ਨੱਠਣਾ ਵੀ ਕਿਸੇ ਪਾਸੇ, ਰੁਕਣਾ ਵੀ। ਹੁਣ ਕਬੱਡੀ ਵਾਲੇ ਦਾ ਮਗਰ ਤੇਰੇ ਮਗਰ ਉਹ ਫਿਰੀ ਜਾਣਾ, ਕਬੱਡੀ ਕਹਿਣਾ ਨਾ, ਜੱਫਾ ਲਾ ਦੇਣਾ, ਬਾਹਣ ਕਰ ਦੇਣਾ ਕੱਛੇ ਮਾਰ ਮਾਰ ਕੇ।
ਹੂੰ। ਹਾਂ, ਬਲ ਕਬੱਡੀ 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 ਕਰਦੇ ਨੇ ਨਾਲ ਹੀ।
ਕਬੱਡੀ ਨਾਲੇ ਜ਼ੋਰ ਲੱਗਣਾ ਜੀ, ਫਿਰ ਜਾਫੀ ਨੂੰ ਵੀ ਹੌਸਲਾ ਦਾ ਵੀ ਦਮ ਤੋੜਤਾ। ਹੁਣ ਜਦ ਬਿਨਾਂ ਦਮੇ ਨਹੀਂ ਗਿਆ ਜੀ, ਦਮੇ ਨਹੀਂ ਗਿਆ, ਫਿਰ ਤੁਸੀਂ ਤਾਂ ਜਿੰਨਾ ਫਰਕ ਪਿਆ, ਬਹੁਤ ਫਰਕ ਪੈਂਦਾ ਜੀ।
ਹੂੰ ਹੂੰ।
ਹੁਣ ਹਾਫ ਟਾਈਮ ਬਾਅਦ ਖੇਡਦੀ ਨਹੀਂ ਟੀਮ ਪੂਰੀ।
ਬਿਲਕੁਲ ਜੀ।
ਟੀਕੇ ਤੁਹਾਨੂੰ ਮੈਂ ਹਾਲੇ ਤਾਈਂ ਦੇਖਿਆ ਨਹੀਂ ਜੀ ਟੀਕਾ ਲਾਉਂਦਾ ਕੋਈ, ਕਿੱਦਾਂ ਲੱਗਦੇ ਨੇ। ਪਾਣੀ ਪੀਣ ਵਾਲੇ ਕੋਕ ਦੇ ਵਿੱਚ ਭੰਨ ਕੇ ਬੋਤਲਾਂ ਦੋ ਦਿਨ ਪੀ ਜਾ ਵੀ ਘੁੱਟ ਕਬੱਡੀ ਪਾਈ ਆ।
ਜੀ, ਕੋਈ ਸ਼ੱਕ ਨਹੀਂ।
ਪੈਸਾ ਬਹੁਤ ਆ, ਜਵਾਨੀ ਸਾਂਭਦੇ ਨਹੀਂ ਗੇ।
ਹੂੰ।
ਕਬੱਡੀ 'ਚ ਪੈਸਾ ਬਹੁਤ ਆ ਜੀ, ਪੈਸਾ ਸਾਂਭਣਾ ਚਾਹੀਦਾ, ਨਸ਼ੇ ਤੋਂ ਬਚਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ, ਮੇਨ ਚੀਜ਼ ਇਹ ਹੈ।
ਪਹਿਲੀ ਤਾਂ ਗੱਲ ਮੇਨ ਚੀਜ਼ ਆ, ਨਸ਼ੇ ਤੋਂ ਬਚੇ, ਕੋਈ ਬਿਮਾਰੀ ਠਮਾਰੀ ਨਹੀਂ ਲੱਗੂ ਤੁਹਾਨੂੰ, ਬਾਡੀ ਠੀਕ ਰਹੂਗੀ।
ਹੂੰ ਹੂੰ।
ਹਰੇਕ ਬੰਦਾ ਹਾਕ ਮਾਰਦਾ, ਰਿਸਪੈਕਟ ਕਰਦਾ।
ਹਾਂਜੀ ਹਾਂਜੀ। ਹੂੰ।
ਨਸ਼ੇ ਵਾਲੇ ਦੇ ਨਾ ਤਾਂ ਲਵੇ ਜਾਂਦਾ ਜੀ ਕੋਈ।
ਬਿਲਕੁਲ ਜੀ।
ਉਹਨਾਂ ਨੂੰ ਹੁਣ ਜਿੰਨੇ ਪੈਸੇ ਜ਼ਿਆਦੇ ਨੇ ਉਨੇ ਬੰਦੇ ਆ। ਹੁਣ ਕਿੰਨੇ ਬੰਦੇ ਮਰੇ ਨੇ ਜੀ ਆਪਣਾ ਡੱਗ ਨਾਲ।
ਹੂੰ, ਬਿਲਕੁਲ ਜੀ। ਚਲੋ ਮੈਂ ਨਾ ਤੁਹਾਡੇ ਤੋਂ ਫੇਰ ਉਹੀ ਗੱਲ ਆਉਂਦੀ ਹੈ ਵੀ ਮੇਰੇ ਗੱਲ ਜੀ ਥੋੜ੍ਹੀ ਜਿਹੀ ਮਨ 'ਚ ਘੁੰਮਦੀ ਹੈ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਵੀ ਤੁਹਾਡੇ ਕਿਸੇ ਨਾ ਕਿਸੇ ਟੂਰਨਾਮੈਂਟ ਦੀ ਯਾਦ ਦੱਸੋ, ਤੁਹਾਨੂੰ ਕਿਸੇ ਬੈਸਟ ਜਾਫੀ ਦੇ ਤੌਰ ਤੇ ਜਾਂ ਤੁਹਾਨੂੰ ਕੋਈ ਸਪੈਸ਼ਲ ਇਨਾਮ ਦੇ ਕੇ ਗਏ ਹੋ।
ਹਾਂਜੀ, ਸਪੈਸ਼ਲ ਇਨਾਮ ਤਾਂ ਉੱਥੇ ਹੀ ਮਿਲਿਆ ਜੀ ਮੈਨੂੰ ਫਿਰ ਜਿਹੜਾ ਮਿਲਿਆ
ਕਿੱਥੇ ਜੀ?
ਸਾਬੋ ਕੀ ਤਲਵੰਡੀ ਦਾ।
1500 ਰੁਪਏ ਬਾਦਲ ਸਾਹਿਬ ਵਾਲਾ ਜੀ।
ਹਾਂਜੀ ਹਾਂਜੀ, ਉਹ ਤਾਂ 100-100 ਰੁਪਈਆ ਤਾਂ 200-200 ਤਾਂ ਉੱਦਾਂ ਮਿਲਿਆ ਤੇ ਮਿਲਦਾ ਹੀ ਰਹਿੰਦਾ ਸੀ ਸਾਨੂੰ।
ਜੀ। ਹੂੰ।
ਉੱਥੋਂ ਪੈਸੇ ਸਾਨੂੰ ਵਧੀਆ ਉਹਨੇ ਕਰਿਆ ਜੀ ਜਦੋਂ ਬਾਦਲ ਸਾਹਿਬ ਨੇ।
ਜੀ ਜੀ ਜੀ।
ਮੇਰੀ ਸੈਕਟਰੀਏਟ 'ਚ ਫੋਟੋ ਲੱਗੀ ਹੈ ਜੀ ਬਾਦਲ ਸਾਹਿਬ ਨਾਲ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਮੈਂ ਉਹਨੂੰ ਕਿਹਾ ਸੀ ਮੈਨੂੰ ਫੋਟੋ ਦੇ ਦੇ।
ਹੂੰ।
ਉਹ ਇਹਨਾਂ ਦੇ ਗੌਰਮੈਂਟ ਦੇ ਹੁੰਦੇ ਨੇ ਫੋਟੋ ਕੈਮਰੇ, ਉਹ ਕਹਿੰਦੇ ਅਸੀਂ ਇੱਦਾਂ ਨਹੀਂ ਤੈਨੂੰ ਦੇ ਸਕਦੇ ਫੋਟੋ ਅਸੀਂ।
ਹਾਂਜੀ ਹਾਂਜੀ। ਅੱਛਾ ਜੀ।
ਬਾਦਲ ਉੱਥੇ ਮੇਰੀ ਸੈਕਟਰੀਏਟ 'ਚ ਲੱਗੀ ਹੈ ਜੀ ਫੋਟੋ ਬਾਦਲ ਸਾਹਿਬ ਨਾਲ ਜੀ।
ਬਾਦਲ ਸਾਹਿਬ ਦਾ ਜੀ। ਕਿਆ ਬਾਤ ਹੈ ਜੀ।
ਹਾਂਜੀ,
ਜੀ। ਤੇ ਫਿਰ ਤੁਸੀਂ ਉੱਧਰ ਕੋਸ਼ਿਸ਼ ਨਹੀਂ ਕੀਤੀ ਕੋਈ ਨੌਕਰੀ ਦੀ ਜਾਂ ਕੋਈ ਹੋਰ?
ਬਿਜਲੀ ਬੋਰਡ 'ਚ ਸੀਗੇ ਜੀ,
ਅੱਛਾ, ਨੌਕਰੀ ਮਿਲੀ ਹੋਈ ਸੀ ਤੁਹਾਨੂੰ?
ਮਿਲ ਗਈ ਸੀ।
ਹਾਂ।
ਫਿਰ ਸਾਡਾ ਥੋੜ੍ਹਾ ਚਿਰ ਰਹੇ, ਫਿਰ ਸਾਡਾ ਇੱਧਰਲਾ ਪ੍ਰੋਗਰਾਮ ਬਣ ਗਿਆ।
ਹੂੰ।
ਫਿਰ ਪਹਿਲਾਂ ਇਹ ਮੇਰਾ ਇਹੀ ਸੀ ਵੀ ਮੈਂ ਬਾਹਰ ਜਾਵਾਂ।
ਮੇਰਾ ਏਮ ਤੀ ਜੀ ਪਹਿਲਾਂ ਹੀ, ਪਰਮਾਤਮਾ ਦੀ ਮਿਹਰ ਰਹੀ ਵੀ ਮੈਂ ਬਾਹਰ ਜਾਣਾ,
ਜੀ, ਮਨ ਦੇ ਵਿੱਚ ਸੀ। ਅੱਛਾ ਜੀ। ਹੂੰ ਹੂੰ
ਇੱਦਾਂ ਕਰਕੇ ਬਾਹਰ ਆਏ, ਬਹੁਤ ਵਧੀਆ ਪਰਮਾਤਮਾ ਨੇ ਸੁਣੀ ਜੀ।
ਹੂੰ ਬਿਲਕੁਲ ਜੀ, ਬਿਲਕੁਲ।
ਜਿੰਨੀ ਕੁ ਸੇਵਾ ਕਰੀ ਮੁੱਲ ਪਾਇਆ ਜੀ, ਸੁਣੀ ਪਰਮਾਤਮਾ ਨੇ।
ਹੂੰ ਬਿਲਕੁਲ ਜੀ, ਬਿਲਕੁਲ। ਤੁਸੀਂ ਇੱਥੇ ਆਏ ਹੋ ਹਨਾ, ਜੋ ਕੁਝ ਵੀ ਹੋ ਉਹ ਕਬੱਡੀ ਕਰਕੇ ਹੋ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ, ਕਬੱਡੀ ਕਰਕੇ, ਕੋਈ ਸ਼ੱਕ ਨਹੀਂ।
ਫਿਰ ਤੁਸੀਂ ਕਬੱਡੀ ਲਈ ਕੀ ਯੋਗਦਾਨ ਪਾ ਰਹੇ ਹੋ ਕਬੱਡੀ ਵਾਸਤੇ?
ਯੋਗਦਾਨ ਅਸੀਂ ਚੰਗਾ ਹੀ ਕਰਿਆ ਜੀ ਜਿੰਨਾ ਕਰਿਆ।
ਬਣਦਾ ਵੀ ਹੈ ਜੀ।
ਹਾਂਜੀ, ਬਣਦਾ ਜੀ। ਅਸੀਂ ਤਾਂ ਹਰੇਕ ਬੰਦੇ ਨੂੰ ਇਹੀ ਸਮਝਾਉਂਦੇ ਹਾਂ ਜੀ ਤਾਂ ਹੁਣ ਵੀ।
ਹੂੰ
ਹੁਣ ਤੁਹਾਨੂੰ ਇਹ ਜੀਤੀ ਸਾਹਿਬ ਵੀ ਦੱਸ ਕੇ ਗਏ ਨੇ, ਖਹਿਰਾ ਸਾਹਿਬ ਵੀ ਦੱਸ ਕੇ ਗਏ ਨੇ ਵੀ ਬੰਦੇ ਨੂੰ ਆਪ ਸਮਝਣਾ ਚਾਹੀਦਾ।
ਹੂੰ ਹੂੰ ਹਾਂਜੀ।
ਹੁਣ ਟਰੈਕਟਰ ਦਿੰਦੇ ਨੇ ਲੋਕ, ਉਹ ਤੇ ਕਿਤੇ ਸਮਾਨਤ ਦਾ ਥੋੜ੍ਹਾ ਜੀ।
ਹੂੰ
ਸਾਨੂੰ ਤਾਂ ਇੱਕ ਬਨੈਣ ਦੇਣੀ ਕਿਸੇ ਨੇ, ਬਨੈਣਾਂ 'ਤੇ ਖੇਡਦੇ ਰਹੇ ਪਿੰਡ ਪਿੰਡ 'ਚ ਅਸੀਂ, ਬੈਗ ਦੇ ਦੇਣੇ।
ਹੂੰ ਹੂੰ ਕੱਚੇ ਮੈਦਾਨ ਜੀ, ਬਿਲਕੁਲ ਜੀ,
ਹੁਣ ਤਾਂ ਪੈਸੇ ਦਾ ਹੜ੍ਹ ਆਇਆ ਪਿਆ, ਹੁਣ ਪੈਸਾ ਸਾਂਭਦੇ ਨਹੀਂ ਗੇ।
ਬਿਲਕੁਲ ਜੀ। ਹੂੰ ਨਹੀਂ, ਫਿਰ ਤੁਸੀਂ ਕੋਸ਼ਿਸ਼ ਕਰੋ ਨਾ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਨਾ ਕਿ ਆਪਾਂ ਇੱਥੇ ਦੇ ਵੀ ਖਿਡਾਰੀ ਪੈਦਾ ਹੋਣ।
ਹੁਣ ਪਲੇਅਰ ਤਾਂ ਹੋ ਸਕਦੇ ਆ ਜੀ, ਹੁਣ ਜਿਹੜੀ ਨਵੀਂ ਮੈਨੇਜਮੈਂਟ ਆ ਉਹ ਨਹੀਂ ਲੈ ਕਰਦੇ ਬੰਦਿਆਂ ਨੂੰ, ਨਾਮ ਨਹੀਂ ਲੈਂਦੇ ਟੂਰਨਾਮੈਂਟਾਂ 'ਤੇ।
ਹੂੰ ਹੂੰ
ਹੁਣ ਇਹ ਮੇਰੇ ਤੋਂ ਪਹਿਲਾਂ ਇੱਥੇ ਖੇਡਦੇ ਰਹੇ ਨੇ,
ਹੂੰ
ਮੇਲਿਆਂ 'ਚ ਨਾਂ ਤਾਂ ਲੈਣਾ ਚਾਹੀਦਾ ਜੀ।
ਹੂੰ
ਇਹ ਤਾਂ ਨਹੀਂ ਵੀ ਜੇ ਕੋਈ ਸਾਡਾ ਹੀ ਆ ਸਾਡਾ ਹੀ ਨਾਂ ਲਈ ਜਾਣਾ।
ਹੂੰ ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਸੋ ਹੋਰ ਗੱਲਬਾਤ ਕੋਈ?
ਹੋਰ ਠੀਕ ਠਾਕ ਆ ਜੀ, ਐਨ ਮਿਹਰਬਾਨੀ ਛੋਟੀ ਕੀਤੀ ਤੁਸੀਂ ਲਿਆ ਕੇ ਇੱਥੇ ਸਾਨੂੰ ਪ੍ਰੋਜੈਕਟ 'ਤੇ ਬਿਠਾ ਲਿਆ।
ਨਹੀਂ ਨਹੀਂ, ਕੋਈ ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਧੰਨਵਾਦ ਤੁਹਾਡਾ ਵੀ,
ਇੰਨਾ ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, thank you, ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਇਹ ਸਨ ਦਲਵਾਰਾ ਸਿੰਘ ਜੀ ਬੋਲਾ। ਆਪਾਂ ਆਮ ਗਰਾਊਂਡਾਂ ਦੇ ਵਿੱਚ ਸੁਣਦੇ ਹੁੰਦੇ ਆ ਨਾ, ਅੱਜ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਇਸ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਅਗਲੀ ਵਾਰੀ ਆਪਾਂ ਕਿਸੇ ਹੋਰ ਖਿਡਾਰੀ ਦੇ ਨਾਲ ਜਾਂ ਕਿਸੇ ਹੋਰ ਸ਼ਖਸੀਅਤ ਦੇ ਰੂਬਰੂ ਕਰਵਾਵਾਂਗੇ। ਵੇਖਦੇ ਰਹੋ Rang Punjab De YouTube channel. Sat Sri Akal.